ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਹਲਕਾ ਰਾਜਾਸਾਂਸੀ ਦੇ ਪਿੰਡ ਅਦਲੀਵਾਲਾ ਵਿਖੇ, ਜਿੱਥੇ ਕਿ ਬੀਤੀ ਦਿਨੀਂ ਗੁੱਜਰ ਭਾਈਚਾਰੇ ਦੇ ਅੱਗ ਲੱਗਣ ਕਾਰਨ ਪਸ਼ੂਆਂ ਦਾ ਨੁਕਸਾਨ ਹੋਇਆ ਸੀ। ਉਸ ਵਕਤ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਆਏ ਸੀ ਤੇ ਉਹਨਾਂ ਵਿਸ਼ਵਾਸ ਦਿਵਾਇਆ ਸੀ ਕਿ ਉਹਨਾਂ ਨੂੰ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਊਗਾ। ਅੱਜ ਉਹਨਾਂ ਨੇ ਗੁੱਜਰ ਪਰਿਵਾਰ ਦੇ 5 ਲੱਖ ਰੁਪਈਆ ਦਿੱਤਾ, 1-1 ਲੱਖ ਦੇ ਪੰਜ ਚੈੱਕ ਦਿੱਤੇ ਆ। ਆਓ ਮੰਤਰੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਕੀ ਕਿਹਾ ਉਹਨਾਂ।
ਸਭਾ ਹਲਕਾ ਰਾਜਾਸਾਂਸੀ ਦੇ ਅਦਲੀਵਾਲ ਪਿੰਡ ਦੇ ਵਿੱਚ ਮਤਲਬ ਇਸ ਵੇਲੇ ਖੜ੍ਹੇ ਹਾਂ। 4 ਦਿਨ ਪਹਿਲਾਂ ਸਾਡਾ ਗੁੱਜਰ ਭਾਈਚਾਰਾ ਇੱਥੇ ਰਹਿੰਦਾ। ਇਹ ਦੁੱਧ ਦਾ ਮੁੱਖ ਤੌਰ ਤੇ ਇਹਨਾਂ ਦਾ ਕਿੱਤਾ ਧੰਦਾ ਕਰਦੇ ਆ। ਉਸ ਦਿਨ ਰਾਤ ਜਦੋਂ ਹਨੇਰ ਆਇਆ ਤੇ ਪਤਾ ਨਹੀਂ ਕਿੱਧਰੋਂ ਕੋਈ ਅੱਗ ਦਾ ਚੰਗਿਆੜਾ ਆ ਕੇ ਇਹਨਾਂ ਦੇ ਵਿਚਾਰਿਆਂ ਦੇ ਇੱਥੇ ਆ ਕੇ ਡਿੱਗਾ। ਉਹਦੇ ਪੰਜ ਪਰਿਵਾਰਾਂ ਦਾ ਜੋ ਘਰ ਸੀਗੇ, ਉਹ ਵੀ ਸੜ ਗਏ ਔਰ ਕਰੀਬ 34-35 ਜਿਹੜੇ ਮੱਝਾਂ ਦੁੱਧ ਦੇਣ ਵਾਲੀਆਂ, ਉਹ ਵੀ ਮਰ ਗਈਆਂ ਵਿਚਾਰੀਆਂ, ਸੜ ਗਈਆਂ। ਸੋ ਮੈਂ ਉਸ ਦਿਨ ਵੀ ਆਇਆ ਸੀਗਾ ਤੇ ਮੈਂ ਉਸ ਦਿਨ ਇਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਤੁਹਾਡਾ ਕੇਸ ਤਿਆਰ ਕਰਕੇ, ਕਿਉਂਕਿ ਇਹ ਜਦੋਂ ਡੰਗਰ ਮਰਦੇ ਆ, ਉਹਦੀਆਂ ਕਾਫੀ ਰਿਪੋਰਟਾਂ ਨਾਲ ਲੱਗਦੀਆਂ, ਤੇ ਉਹ ਕੇਸ ਤਿਆਰ ਕਰਕੇ ਚੰਡੀਗੜ੍ਹ ਤੋਂ, ਮਤਲਬ ਜਿਹੜਾ ਮੁੱਖ ਮੰਤਰੀ ਰਾਹਤ ਫੰਡ ਹੁੰਦਾ ਇੱਕ, ਉਹਦੇ ਚੋਂ ਇਹਨਾਂ ਨੂੰ ਪੈਸੇ ਜਿਹੜੇ ਦਵਾਵਾਂਗੇ। ਪਰ ਫਿਰ ਮੈਂ ਦੇਖਿਆ ਕਿ ਯਾਰ ਬੰਦੇ ਵਿਚਾਰੇ ਬਿਲਕੁਲ ਇਹਨਾਂ ਦੇ ਨਾ ਸੌਣ ਲਈ ਕੁਛ ਵੀ ਨਹੀਂ ਇਹਨਾਂ ਕੋਲ, ਬਿਨਾਂ ਇਸ ਗੱਲ ਤੋਂ ਕਿ ਅਦਲੀ ਵਾਲੇ ਪਿੰਡ ਦੀ ਪੰਚਾਇਤ ਨੇ ਇਹਨਾਂ ਦੀ ਮਦਦ ਕੀਤੀ ਹੈ ਤੋਂ ਬਿਨਾਂ ਹੋਰ ਕੁਛ ਨਹੀਂ ਸੀਗਾ। ਸੋ ਅੱਜ ਸਾਡੇ ਕੋਲ ਇੱਕ ਡੀਸੀ ਸਾਹਿਬ ਕੋਲ ਇੱਕ ਫੰਡ ਹੁੰਦਾ, ਉਹਦੇ ਚੋਂ ਮੈਂ ਫਿਰ ਲੱਖ ਲੱਖ ਰੁਪਈਆ ਜਿਹੜਾ 5 ਲੱਖ ਰੁਪਈਆ ਉਹ ਇਹਨਾਂ ਨੂੰ ਮੁੱਢਲੇ ਤੌਰ ਤੇ ਦਵਾਇਆ ਕਿ ਤੁਸੀਂ ਆਪਣਾ ਘਰਾਂ ਦਾ ਕੰਮਕਾਜ ਸ਼ੁਰੂ ਕਰੋ। ਤੇ ਮੈਨੂੰ ਆਸ ਹੈ ਕਿ ਐਸੇ ਮਹੀਨੇ ਦੇ ਅਖੀਰ ਤੱਕ ਜਿਹੜਾ ਆਪਾਂ ਦੂਸਰੇ ਪੈਸੇ ਵੀ ਇਹਨਾਂ ਦੇ ਡੰਗਰਾਂ ਦਾ ਮੁਆਵਜ਼ਾ ਜਿਹੜਾ ਉਹ ਇਹਨਾਂ ਨੂੰ ਦਵਾ ਦਾਂਗੇ। ਦੂਜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਮੀਡੀਆ ਦੇ ਦੋਸਤਾਂ ਨੂੰ ਵੀ ਗੱਲ ਇਹ ਹੈ, ਦੇਖੋ, ਪਿਛਲੇ ਫਰਵਰੀ ਦੀ 28 ਤਰੀਕ ਨੂੰ ਆਪਣੇ ਹਲਕੇ ਦੇ ਵਿੱਚ ਗੜੇ ਪਏ ਸੀਗੇ ਤੇ ਜਦੋਂ ਗੜੇ ਪਏ ਤੇ ਅਸੀਂ ਮੌਕਿਆਂ ਤੇ ਗਏ ਤੇ ਜਦੋਂ ਉੱਥੇ ਗਿਰਦਾਵਰੀ ਕਰਾਉਂਦੇ ਸੀ ਤੇ ਬਹੁਤ ਸਾਰੇ ਕਿਸਾਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀਗਾ ਕਿ ਸਰ, ਗਿਰਦਾਵਰੀ ਹੋ ਜਾਂਦੀ ਹੈ, ਮੁੜ ਕੇ ਸਾਨੂੰ ਮੁਆਵਜ਼ਾ ਨਹੀਂ ਮਿਲਦਾ। ਤੇ ਮੈਂ ਸੀਐਮ ਸਾਹਿਬ ਦੇ ਰਿਕੁਐਸਟ ਕਰਕੇ, ਪਿੱਛੇ ਪੈ ਕੇ, ਬੇਨਤੀ ਕਰਕੇ ਕਿ ਸਰ, ਬਹੁਤ ਨੁਕਸਾਨ ਹੋ ਗਿਆ, ਤੇ ਅਸੀਂ ਉਹ ਚੈੱਕ ਜਿਹੜੇ ਉਹਨਾਂ ਕਿਸਾਨਾਂ ਦਾ ਮੁਆਵਜ਼ਾ ਜਿਹੜਾ ਸਵਾ ਮਹੀਨੇ ਬਾਅਦ ਹੀ ਅਪ੍ਰੈਲ ਮਹੀਨੇ ਦੇ ਵਿੱਚ ਦਵਾਉਣਾ ਜਿਹੜਾ ਸ਼ੁਰੂ ਕੀਤਾ, ਉਹ ਚੈੱਕ ਜਿਹੜੇ ਅਸੀਂ ਉਹ ਪਾਤੇ, ਕੁਛ ਮੈਂ ਆਪ ਵੀ ਦੇ ਕੇ ਆਇਆ, ਚਾਰਾ ਦਿੱਤਾ, ਕਈ ਕੁਝ ਕੀਤਾ। ਮੇਰੇ ਕਹਿਣ ਦਾ ਮਤਲਬ ਹੈ ਕਿ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਜਿੱਥੇ ਵੀ ਕਿਤੇ ਕਿਸੇ ਦਾ ਨੁਕਸਾਨ ਹੁੰਦਾ, ਅਸੀਂ ਉਸੇ ਲਈ ਪਹੁੰਚਦੇ ਵੀ ਹਾਂ ਤੇ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਕਿ ਜਿੰਨਾ ਹੋਵੇ ਜਲਦੀ ਆਪਾਂ ਇਹਨਾਂ ਬੰਦਿਆਂ ਦੀ ਮਦਦ ਕਰ ਸਕੀਏ ਜਿਨ੍ਹਾਂ ਦਾ ਵੀ ਨੁਕਸਾਨ ਹੁੰਦਾ। ਪਰ ਹਰ ਚੀਜ਼ ਲਈ ਇੱਕ ਕਾਇਦਾ ਕਾਨੂੰਨ ਹੈ, ਹਰ ਚੀਜ਼ ਦਾ ਇੱਕ ਟਾਈਮ ਜਿਹੜਾ ਉਹ ਲੱਗ ਜਾਂਦਾ। ਪਰ ਇੱਥੇ ਵੀ ਅਸੀਂ 4-5 ਦਿਨ ਦੇ ਵਿੱਚ ਹੀ ਦੁਬਾਰਾ ਆ ਗਏ ਤੇ ਦੁਬਾਰਾ ਆ ਕੇ ਇਹਨਾਂ ਦੀ ਮਦਦ ਜਿਹੜੀ ਅੱਜ 5 ਲੱਖ ਦੀ ਕੀਤੀ ਹੈ। ਔਰ ਮੈਨੂੰ ਆਸ ਹੈ ਕਿ ਐਸੇ ਮਹੀਨੇ ਦੇ ਐਂਡ ਤੱਕ ਆਪਾਂ ਦੂਸਰਾ ਮੁਆਵਜ਼ਾ ਵੀ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਜਲਦੀ ਤੋਂ ਜਲਦੀ, ਮਤਲਬ ਮੇਰੇ ਕਹਿਣ ਦਾ ਭਾਵ ਹੈ ਕਿ ਕਿਉਂਕਿ ਹਾਲਾਤ ਥੋੜ੍ਹੇ ਜਿਹੇ ਤੁਹਾਨੂੰ ਪਤਾ ਹੀ ਹੈ ਦੇਸ਼ ਦੇ ਵਿਗੜ ਗਏ, ਤੇ ਆਪਾਂ ਇਹਨਾਂ ਦਾ ਮੁਆਵਜ਼ਾ ਜਿਹੜਾ ਦਵਾਵਾਂਗੇ। ਤੇ ਮੈਂ ਇਹਨਾਂ ਨੂੰ ਕਿਹਾ ਸੀਗਾ ਉਦਣ ਹੀ ਗੁੱਜਰ ਭਾਈਚਾਰੇ ਨੂੰ ਕਿ ਤੁਸੀਂ ਇਕੱਲੇ ਨਹੀਂ ਜੇ, ਅਸੀਂ ਤੁਹਾਡੇ ਨਾਲ ਆ, ਮਾਨ ਸਾਹਿਬ ਦੀ ਸਰਕਾਰ ਤੁਹਾਡੇ ਨਾਲ ਆ, ਸਾਡਾ ਸਾਰਾ ਇਲਾਕਾ ਜਿਹੜਾ ਉਹ ਨਾਲ ਆ, ਅਦਲੀ ਵਾਲੇ ਦੇ ਪਿੰਡ ਦੇ ਨਿਵਾਸੀ ਸਾਰੇ ਇਹਨਾਂ ਦੇ ਨਾਲ ਨੇ। ਸੋ ਇਸ ਕਰਕੇ ਇਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ ਤੇ ਕੁਦਰਤ ਦੀ ਇੱਕ ਕਰੋਪੀ ਆ ਜਿਹੜੀ ਹੋ ਜਾਂਦੀ ਹੈ। ਪਰ ਜਿੱਥੋਂ ਤੱਕ ਸਰਕਾਰਾਂ ਦਾ ਫਰਜ਼ ਬਣਦਾ, ਉਹ ਅਸੀਂ ਫਰਜ਼ ਆਪਣਾ ਅਦਾ ਕਰ ਰਹੇ ਹਾਂ, ਉਹ ਕਰਾਂਗੇ। ਬਾਕੀ ਮੁਆਵਜ਼ਾ ਵੀ ਇਹਨਾਂ ਨੂੰ ਜਲਦੀ ਦਿਓ।
ਸਰ, ਤੁਸੀਂ ਗੱਲ ਕੀਤੀ ਜਿਹੜੀ ਮਾਹੌਲ ਦੀ, ਜਿਹੜਾ ਆਪਰੇਸ਼ਨ ਸਿੰਦੂਰ ਕੀਤਾ ਗਿਆ ਹੈ, ਉਸ ਦੇ ਚੱਲਦੇ ਜਿਹੜਾ ਤੁਸੀਂ ਦੇਖ ਸਕਦੇ ਹੋ ਸਟ੍ਰਾਈਕ ਹੋਈ ਹੈ, ਕਿਸ ਤਰੀਕੇ ਨਾਲ ਦੇਖਦੇ ਹੋ?
ਨਹੀਂ, ਜਿਹੜਾ ਆਪਰੇਸ਼ਨ ਸਿੰਦੂਰ ਕੀਤਾ, ਮੈਨੂੰ ਆਪਣੀ ਭਾਰਤ ਦੀ ਫੌਜ ਦੇ ਉੱਤੇ ਬਹੁਤ ਮਾਣ ਹੈ, ਆਪਣੇ ਜਵਾਨਾਂ ਦੇ ਉੱਤੇ ਮਾਣ ਹੈ ਕਿ ਜੋ ਪਹਿਲਗਾਮ ਦੇ ਵਿੱਚ ਪਾਕਿਸਤਾਨ ਦੇ ਅੰਦਰ ਬੈਠੀਆਂ ਮੁਸਲਮ ਕੱਟੜਵਾਦੀ ਜਥੇਬੰਦੀਆਂ ਜਿਹੜੀਆਂ, ਜਿਨ੍ਹਾਂ ਨੇ ਉਹ ਸਾਡੇ ਟੂਰਿਸਟ ਜਿਹੜੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ, ਰਾਤੀਂ ਉਹਨਾਂ ਦੇ ਬਦਲੇ 'ਚ ਸਾਡੇ ਫੌਜ ਦੇ ਜਵਾਨਾਂ ਨੇ ਜਿਹੜਾ ਅਟੈਕ ਕੀਤਾ, ਮੈਂ ਬਹੁਤ ਇਸ ਗੱਲ ਦਾ ਆਪਣੇ ਫੌਜ ਦੇ ਜਵਾਨਾਂ ਦਾ ਧੰਨਵਾਦ ਵੀ ਕਰਦਾ, ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦਾ ਕਿ ਸਾਰਾ ਦੇਸ਼ ਜਿਹੜਾ ਉਹ ਇਹਨਾਂ ਦੇ ਨਾਲ ਖੜਾ। ਔਰ ਅਸੀਂ ਪੰਜਾਬੀ ਕਿਉਂਕਿ ਬਾਰਡਰ ਤੇ ਹਾਂ ਅਸੀਂ, ਸਾਡਾ ਸਾਰਾ ਬਾਰਡਰ ਫਾਜ਼ਿਲਕੇ ਤੋਂ ਲੈ ਕੇ ਪਠਾਨਕੋਟ ਤੱਕ ਸਾਡਾ ਬਾਰਡਰ ਜਿਹੜਾ ਉਹ ਪਾਕਿਸਤਾਨ ਦੇ ਨਾਲ ਨਾਲ ਲੱਗਦਾ। ਤੇ ਅਸੀਂ ਮਤਲਬ ਜਿਹੜੇ ਆਪਣੇ ਭਾਰਤੀ ਫੌਜ ਦੇ ਜਵਾਨਾਂ ਦੇ ਨਾਲ ਖੜੇ ਹਾਂ। ਦੇਸ਼ ਦੀ ਇੱਜ਼ਤ ਦਾ, ਅਣਖ ਦਾ ਸਵਾਲ ਹੈ, ਉਹਦੇ ਲਈ ਜੋ ਵੀ ਕਰਨਾ ਪਊਗਾ। ਪਹਿਲਾਂ ਵੀ ਜਦੋਂ 65 ਤੇ 71 ਦੀਆਂ ਜੰਗਾਂ ਲੱਗਦੀਆਂ ਰਹੀਆਂ ਤੇ ਪੰਜਾਬੀਆਂ ਨੇ ਉਸ ਟਾਈਮ ਤੇ ਵੀ ਫੌਜ ਦੇ ਜਵਾਨਾਂ ਦੀ ਬਹੁਤ ਮਦਦ ਕੀਤੀ। ਤੇ ਹੁਣ ਵੀ ਮਤਲਬ ਜਿਹੜੀ ਆ, ਜੇ ਸਾਡੀ ਸੁਸਾਇਟੀ ਦੀ, ਸਾਡੇ ਪਬਲਿਕ ਦੀ ਜੇ ਉਹਨਾਂ ਨੂੰ ਲੋੜ ਪਊਗੀ ਤੇ ਅਸੀਂ ਹਾਜ਼ਰ ਆ। ਅਸੀਂ ਆਪਣੇ ਦੇਸ਼ ਵਾਸਤੇ ਜਾਨਾਂ ਦੇਣ ਲਈ ਹਾਜ਼ਰ ਆ। ਬਾਰਡਰ ਤੇ ਬੈਠੇ ਅਸੀਂ ਭਾਵੇਂ, ਸਾਡੇ ਲਈ ਸੰਕਟ ਜ਼ਰੂਰ ਹੋ ਜਾਂਦਾ। ਜਦੋਂ ਵੀ ਇਦਾਂ ਦੀ ਗੱਲ ਹੁੰਦੀ ਹੈ ਤੇ ਸਾਡੇ ਬਾਰਡਰ ਦੇ ਲੋਕ ਵਿਚਾਰੇ ਟੈਨਸ਼ਨ 'ਚ ਆ ਜਾਂਦੇ ਆ, ਕਿਉਂਕਿ ਕਈ ਕੋਈ ਚੀਜ਼ਾਂ ਪਿੱਛੇ ਕਰਨੀਆਂ ਪੈਂਦੀਆਂ, ਪਰ ਅਸੀਂ ਦਿਲ ਨਹੀਂ ਛੱਡਦੇ। ਮੈਂ ਪਿਛਲੇ ਦਿਨੀਂ ਗਿਆ ਸੀ ਬਾਰਡਰ ਤੇ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਧਾਲੀਵਾਲ ਸਾਹਿਬ ਇੱਥੋਂ ਜਾਣਾ ਨਹੀਂ, ਅਸੀਂ ਆਪਣੇ ਫੌਜ ਦੇ ਜਵਾਨਾਂ ਦੇ ਨਾਲ ਜਿਹੜੀ ਲੜਾਈ ਲੜਾਂਗੇ। ਸੋ ਮੈਂ ਮਤਲਬ ਆਪਣੇ ਦੇਸ਼ ਦੀ ਫੌਜ ਨੂੰ ਇਹ ਕਹਿਣਾ ਚਾਹੁੰਦਾ, ਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਰਾ ਦੇਸ਼ ਤੇ ਤੁਹਾਡੇ ਨਾਲ ਹੀ ਹੈ, ਪਰ ਪੰਜਾਬੀ, ਖਾਸ ਤੌਰ ਤੇ ਬਾਰਡਰ ਵਾਲੇ ਪੰਜਾਬੀ ਜਿਹੜੇ, ਅਸੀਂ ਇਹ ਜੰਗਾਂ ਅੱਗੇ ਵੇਖੀਆਂ, ਹੁਣ ਵੀ ਪਹਿਲੀਆਂ ਜੰਗਾਂ 'ਚ ਵੀ ਬਹੁਤ ਮਦਦ ਕੀਤੀ, ਹੁਣ ਵੀ ਜੋ ਲੋੜ ਪਊਗੀ ਆਪਣੇ ਦੇਸ਼ ਦੀ, ਆਪਣੀ ਫੌਜ ਦੀ ਜਿਹੜੀ ਉਹ ਮਦਦ ਕਰਾਂਗੇ।
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ? ਸਹਿਮ ਦਾ ਮਾਹੌਲ ਆ, ਪੈਨਿਕ ਆ। ਅਜਨਾਲਾ ਦੇ ਬਾਜ਼ਾਰਾਂ ਦੇ ਵਿੱਚ ਜਿਹੜਾ ਲੁੱਟ ਖਸੁੱਟ ਹੋ ਰਹੀ ਆ ਲੋਕਾਂ ਦੇ ਨਾਲ, ਦੁਕਾਨਦਾਰ, ਬਹੁਤ ਭੀੜਾਂ ਲੱਗੀਆਂ ਹੋਈਆਂ।
ਨਹੀਂ, ਨਹੀਂ, ਕੋਈ ਇਦਾਂ ਦੀ, ਵੇਖੋ, ਇੱਕ ਤਾਂ ਨਾ ਦਹਿਸ਼ਤ ਬੜੀ ਛੇਤੀ ਪੈਂਦੀ ਆ, ਕੋਈ ਦਹਿਸ਼ਤ ਵਾਲਾ ਕੋਈ ਗੱਲ ਨਹੀਂ ਗੀ, ਠੀਕ ਹੈ, ਤਣਾਅ ਤੇ ਹੈਗਾ। ਜਿਹੜਾ ਤੁਸੀਂ ਬਾਜ਼ਾਰਾਂ 'ਚ ਕਹਿ ਰਹੇ ਹੋ ਲੋਕਾਂ ਨੂੰ ਇਹ ਆ ਕਿ ਆਪਾਂ ਜਿਹੜਾ ਗਰੋਸਰੀ ਵਗੈਰਾ ਜਿਹੜੀ ਆ ਉਹ ਖਰੀਦ ਲਈਏ, ਪਤਾ ਨਹੀਂ ਜੰਗ ਲੱਗ ਗਈ ਤੇ ਦੁਕਾਨਾਂ ਬੰਦ ਨਾ ਹੋ ਜਾਣ। ਉਹ ਮਤਲਬ ਜਿਹੜੀ ਉਹ ਦੁਕਾਨਾਂ ਤੋਂ ਸੌਦਾ ਲੈਣ ਵਾਸਤੇ ਉਹ ਤਾਂ ਗਏ ਹੋਣਗੇ ਲੋਕ। ਅੱਜ ਸਵੇਰ ਦੀ ਮੇਰੀ ਵਾਈਫ ਵੀ ਗਈ ਅੰਮ੍ਰਿਤਸਰ, ਉਹ ਵੀ ਗਈ ਗਰੋਸਰੀ ਲੈਣ, ਅਜੇ ਤੱਕ ਮੁੜੀ ਨਹੀਂ। ਉਹ ਮੈਂ ਤੇ ਫੋਨ ਕੀਤਾ, ਮੈਂ ਮਿਲ ਜੂਗੀ, ਇਹਦੇ ਲਾਈਨ 'ਚ ਲੱਗੇ ਆ। ਤੇ ਮੈਂ ਕਿਹਾ ਉਹ ਸੌਦੇ ਕਰਕੇ ਥੋੜ੍ਹਾ ਜਿਹਾ ਅਸੀਂ ਵੀ ਮਤਲਬ ਸੋਚਿਆ ਕਿ ਯਾਰ ਸੌਦਾ ਲਿਆ ਕੇ ਘਰ ਰੱਖ ਲਈਏ, ਕਿਉਂਕਿ ਬੜੇ ਬੰਦੇ ਰੋਜ਼ ਖਾਣ ਵਾਲੇ ਆ, ਗਾਰ ਦੇ ਆਪਣੇ ਨਾਲ। ਇਸ ਕਰਕੇ ਕੋਈ ਉਹ ਲੁੱਟ ਖਸੁੱਟ ਵਾਲੀ ਕੋਈ ਗੱਲ ਨਹੀਂ ਗੀ, ਉਹ ਠੀਕ ਹੈ ਲੋਕਾਂ
ਜੇ ਕੋਈ ਅਜਿਹਾ ਕਰਦਾ ਪਾਇਆ ਜਾਂਦਾ ਦੁਕਾਨਦਾਰ ਤਾਂ?
ਨਹੀਂ, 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 ਉਹ ਕਿਹਾ ਮੈਂ ਸਖਤ ਹਦਾਇਤਾਂ ਦਿੱਤੀਆਂ ਅੱਜ ਸਵੇਰੇ ਮੀਟਿੰਗ ਕਰਕੇ। ਅੱਜ ਸਵੇਰੇ ਪੁਲਿਸ ਅਫਸਰਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਕੋਈ ਵੀ ਬੈਡ ਐਲੀਮੈਂਟ ਜੇ ਇਦਾਂ ਦੀ ਕਾਰਵਾਈ ਕਰਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰੋ।
ਇੱਕ ਮੰਤਰੀ ਸਾਹਿਬ, ਜਿਹੜੇ ਚੈੱਕ ਦਿੱਤੇ ਨੇ, ਗੁੱਜਰ ਭਾਈਚਾਰੇ ਨੇ ਦੱਸਿਆ ਵੀ ਸਾਡੇ ਕੋਲ ਆਇਡੈਂਟੀ ਜਿਹੜੇ ਪ੍ਰੂਫ ਸੀ ਸਾਰੇ ਸੜ ਗਏ।
ਆਧਾਰ ਕਾਰਡ ਸੜ ਗਏ, ਬੈਂਕ
ਇਹਨਾਂ ਦੇ ਅਕਾਊਂਟ ਵੀ ਨਹੀਂ ਹੈਗੇ ਖਾਤਿਆਂ 'ਚ। ਉਹਦੇ ਸੰਬੰਧੀ ਕੋਈ ਡੀਸੀ ਸਾਹਿਬ ਨੂੰ, ਐਸਡੀਐਮ ਜਾਂ ਸੰਬੰਧਿਤ ਅਧਿਕਾਰੀਆਂ ਨਾਲ ਕੋਈ ਗੱਲਬਾਤ ਕਰਕੇ ਉਹਦਾ ਹੱਲ ਕੱਢਿਆ?
ਨਹੀਂ ਜੀ, ਕੋਈ ਨਹੀਂ, ਉਹਦਾ ਹੱਲ ਕੱਢ ਦਿਆਂਗੇ, ਕੋਈ ਨਹੀਂ, ਉਹਦਾ ਕੱਢ ਦਿਆਂਗੇ ਹੱਲ ਆਪਾਂ। ਪਹਿਲਾਂ ਤੇ ਇਹ ਸੀਗਾ ਕਿ ਦੇਖੋ, ਪਹਿਲਾਂ ਚੈੱਕ ਮਿਲਣੇ ਚਾਹੀਦੇ, ਹੁਣ ਇਹਨਾਂ ਦੇ ਚੈੱਕ ਕਿੱਦਾਂ ਕੈਸ਼ ਕਰਾਉਣੇ ਆ, ਕੋਈ ਨਹੀਂ, ਮੈਂ ਐਸਡੀਐਮ ਸਾਹਿਬ ਦੀ ਡਿਊਟੀ ਲਾਈ ਆ, ਉਹ ਸਵੇਰੇ ਆਉਣਗੇ, ਥੋੜ੍ਹੇ ਠੀਕ ਨਹੀਂ ਸੀਗੇ, ਉਹਦਾ ਹੱਲ ਆਪਾਂ ਕੱਢ ਦਿਆਂਗੇ, ਕੋਈ ਨਹੀਂ, ਕੈਸ਼ ਕਰਾਉਣਾ ਆਪਾਂ, ਕੋਈ ਗੱਲ ਨਹੀਂ, ਇਹਨਾਂ ਦੀ ਮਦਦ ਕਰਾਂਗੇ ਜੀ ਹੱਲ।
ਠੀਕ।
ਇਹ ਧਾਰੀ ਸਾਹਿਬ ਵਾਲੇ ਆਏ ਆ ਸਾਡੇ ਕੋਲ, ਆ ਕੇ ਇਹਨਾਂ ਨੇ ਬਹੁਤ ਧੰਨਵਾਦ ਦਿੱਤਾ ਸਾਨੂੰ, ਸਾਨੂੰ 5 ਲੱਖ ਦਾ ਚੈੱਕ ਕਟਾ ਕੇ ਦਿੱਤਾ ਵਾ। ਤੇ ਹਸਨ ਮਿਰਚ ਸਾਹਿਬ ਸਾਡੇ ਲਈ ਬਹੁਤ ਬਾਂਹ ਫੜੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਦਲੀਵਾਲ ਦਾ ਪਿੰਡ ਦਾ ਸਰਪੰਚਾਂ ਦਾ ਤੇ ਧਾਰੀਵਾਲ ਵਾਲੇ ਦਾ। ਸਾਨੂੰ ਨਾ ਬਹੁਤ ਰੋਟੀ ਲਾਤਾ।
ਠੀਕ, ਠੀਕ, ਧੰਨਵਾਦ।